ਸ਼ਰੇਆਮ ਕੋਰਟ ਦੇ ਵਿੱਚ ਉਹਨੇ ਮੇਰੇ ਨਾਲ ਇੰਨੀ ਹੱਥਾਪਾਈ ਕੀਤੀ, ਮੇਰੇ ਥੱਪੜ ਮਾਰੇ, ਮੇਰਾ ਫੋਨ ਤੋੜਤਾ। ਉੱਥੇ ਮੁਲਾਜ਼ਮ ਵੀ ਖੜੇ ਸੀਗੇ, ਲੋਕ ਵੀ ਖੜੇ ਸੀ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ, ਨਾ ਕਿਸੇ ਨੇ ਛੁਡਾਇਆ ਗਾ।
ਪਹਿਲਾਂ ਵੀ ਇਹ ਗੱਲ ਲੈ ਕੇ ਗਏ ਹੋਵੋਗੇ ਇੱਥੇ ਅਫਸਰਾਂ ਦੇ ਕੋਲੇ ਜਾਂ ਜਿਹੜੇ ਵੀ ਮੌਕੇ ਦੇ ਅਧਿਕਾਰੀ ਹੁੰਦੇ ਆ ਵੀ ਭਾਈ ਆਹ ਕੁਛ ਇਹ ਦੋਨੇ ਜਣੇ ਮਿਲ ਕੇ ਕਰ ਰਹੇ ਆ, ਇਹਨਾਂ ਨੂੰ ਕਿਸੇ ਵੀ ਢੰਗ ਨਾਲ ਰੋਕੋ।
ਮੈਂ 2022 ਦੀ ਕੋਰਟ ਕਚਹਿਰੀਆਂ 'ਚ ਤੁਰੀ ਫਿਰਦੀ ਹਾਂ, ਪ੍ਰਸ਼ਾਸਨ ਕੋਲ ਤੁਰੀ ਫਿਰਦੀ ਹਾਂ, ਮੈਨੂੰ ਕਿਸੇ ਨੇ ਸਹਾਰਾ ਨਹੀਂ ਲਾਇਆ ਗਾ। ਮੈਂ ਭਗਵੰਤ ਮਾਨ ਦੇ ਕੋਲ ਵੀ ਜਾਂਦੀ ਰਹੀ ਹਾਂ। ਸਵੇਰੇ 4 ਵਜੇ ਅਸੀਂ ਜਾਣਾ, ਮੈਂ ਦੋਵੇਂ ਬੱਚਿਆਂ ਨੂੰ ਲੈ ਕੇ ਤੜਕੇ ਵਾਲੀ ਬੱਸ ਬਹਿਣਾ, ਸਵੇਰ ਜਾ ਕੇ 10 ਵਜੇ ਪਹੁੰਚਣਾ, ਸ਼ਾਮ ਨੂੰ ਰਾਤੀ 10-11 ਵਜੇ ਘਰੇ ਆਉਂਦੀ ਹੁੰਦੀ ਸੀ। ਮੇਰੀ ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਵੀ ਨਹੀਂ ਸੁਣੀ।
ਤੁਸੀਂ ਇੰਨੀਆਂ ਜਦੋਂ ਦਰਖਾਸਤਾਂ ਦਿੱਤੀਆਂ, ਐਸਾ ਇਸ ਔਰਤ 'ਚ ਕੀ ਸੀ ਵੀ ਉਹਨੂੰ ਕੋਈ ਹੱਥ ਹੀ ਨਹੀਂ ਪਾ ਰਿਹਾ ਸੀਗਾ? ਇੰਨਾ ਇੰਨਾ ਲੰਮਾ ਸਮਾਂ ਕਿਉਂ ਲੰਘਾਇਆ ਗਿਆ?
ਇਹਦੇ ਲਿੰਕ ਸੀਗੇ ਉੱਤੇ, ਬਹੁਤ ਵੱਡੇ ਵੱਡੇ ਲਿੰਕ ਸੀਗੇ, ਇਸ ਕਰਕੇ ਇਹਨੂੰ ਕੋਈ ਵੀ ਹੱਥ ਨਹੀਂ ਪਾਉਂਦਾ ਸੀਗਾ। ਜਿੱਥੇ ਵੀ ਦਰਖਾਸਤਾਂ ਲਾਉਂਦੇ ਸੀ, ਥੱਲੇ ਆ ਜਾਂਦੀਆਂ ਸੀ। ਮੈਂ ਇਹਨੂੰ ਬੁਲਾਇਆ ਜਾਂਦਾ ਸੀ, ਇਹਨੂੰ ਬੁਲਾਉਂਦੇ ਨਹੀਂ ਸੀ। ਘਰੇਲੂ ਘਰੇਲੂ ਕਹਿ ਕੇ ਜੀ, ਘਰੇਲੂ ਹੈ, ਮੀਆਂ ਬੀਬੀ ਦਾ ਕਹਿ ਕੇ ਜੀ ਸਾਨੂੰ ਬਾਹਰ ਕੱਢ ਦਿੰਦੇ ਸੀ।
ਵੇਚਣਾ ਤਾਂ ਘਰੇਲੂ ਕੇਸ ਨਹੀਂ ਹੋ ਸਕਦਾ। ਤੁਹਾਡਾ ਆਪਦੇ ਘਰ ਵਾਲੇ ਨਾਲ ਰਿਲੇਸ਼ਨ ਘਰੇਲੂ ਹੋ ਸਕਦਾ, ਉਹਦਾ ਕਿਸੇ ਨਾਲ ਰਹਿਣਾ ਨਾ ਰਹਿਣਾ ਘਰੇਲੂ ਹੋ ਸਕਦਾ, ਉਹਦਾ ਨਿੱਜੀ ਆ, ਅਸੀਂ ਵੀ ਮੰਨਦੇ ਹਾਂ, ਸੁਪਰੀਮ ਕੋਰਟ ਦੇ ਫੈਸਲੇ ਤੱਕ ਨੂੰ ਮੰਨਦੇ ਹਾਂ, ਪਰ ਚਿੱਟਾ ਵੇਚਣਾ ਜੇ ਤੁਸੀਂ ਕਹਿ ਰਹੇ ਹੋ, ਇਹਦੀ ਤਾਂ ਜਾਂਚ ਕਰਨੀ ਹੀ ਬਣਦੀ ਸੀ।
ਨਹੀਂ ਕੀਤੀ ਜੀ, ਨਹੀਂ ਕੀਤੀ, ਕਿਉਂਕਿ ਜਿਹੜੇ ਇਹਦੇ ਨਾਲ ਮਿਲੇ ਹੋਏ ਸੀ ਉਹਨਾਂ ਦੇ ਵੀ ਰਾਜ ਖੁੱਲ੍ਹਦੇ ਸੀ। ਜੇ ਇਹ ਕਰੋੜਾਂ ਦੀ ਕੋਠੀਆਂ ਬਣਾ ਸਕਦੀ ਹੈ ਤੇ ਉਹ ਵੀ ਕਰੋੜਾਂ ਦੀ ਕੋਠੀਆਂ ਬਣਾ ਕੇ ਬੈਠੇ ਹੋਏ ਨੇ। ਮੈਂ ਕੱਲ੍ਹ ਦੀ ਪਰਸੋਂ ਦੀ ਕਹੀ ਜਾਂਦੀ ਹਾਂ ਵੀ ਬਹੁਤ ਜਿਹੜੇ ਨਾਲ ਜੁੜੇ ਹੋਏ ਸੀ ਇਹਦੇ, ਇਹ ਮਿਲ ਕੇ ਕੰਮ ਕਰ ਰਹੇ ਸੀਗੇ, ਪਰ ਕੱਲ੍ਹ ਪਰਸੋਂ ਦੇਖ ਲਓ ਫੜੀ ਗਈ ਨਾ ਚਿੱਟੇ ਸਮੇਤ। ਮੈਂ ਉਦੋਂ ਦੀ ਰੌਲਾ ਪਾਉਂਦੀ ਸੀ, ਉਦੋਂ ਵੀ ਇਹਨਾਂ ਨੇ ਸੁਣੀ ਨਹੀਂ ਗੀ, ਤੇ ਪਰਸੋਂ ਦੇਖ ਲਓ ਰੰਗੇ ਹੱਥੀਂ ਫੜੀ ਗਈ ਹੈ, ਚਿੱਟਾ ਵੇਚਦੀ ਹੋਈ ਹੈ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਨਵਰੀਤ। ਕਿਸੇ ਕੇਸ ਦੇ ਵਿੱਚ ਤੁਹਾਡੇ ਵਖਰੇਵੇਂ ਹੋ ਸਕਦੇ ਆ, ਕਿਸੇ ਗੱਲ ਤੇ ਵਖਰੇਵੇਂ ਹੋ ਸਕਦੇ ਆ, ਪਰ ਜੇ ਭਰੀ ਅਦਾਲਤ ਦੇ ਵਿੱਚ ਇੱਕ ਔਰਤ ਦੇ ਨਾਲ ਹਿੰਸਾ ਹੁੰਦੀ ਹੈ ਤਾਂ ਸਾਨੂੰ ਸਭ ਨੂੰ ਖੜ੍ਹੇ ਹੋਣਾ ਚਾਹੀਦਾ। ਬਠਿੰਡੇ ਦਾ ਕੇਸ ਜਿਹੜਾ ਪੂਰੇ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹ ਹੈ ਕਿ ਇੱਕ ਲੜਕੀ ਇੱਕ ਪੁਲਿਸ ਵਾਲੀ ਬੀਬੀ ਕੋਲੋਂ ਨਸ਼ਾ ਫੜਿਆ ਜਾਂਦਾ, ਚਿੱਟਾ ਫੜਿਆ ਜਾਂਦਾ, ਤੇ ਉਹ ਤੋਂ ਬਾਅਦ ਇੱਕ ਇਹ ਔਰਤ ਨੇ ਜਿਹੜੇ ਸਾਹਮਣੇ ਆਉਂਦੇ ਆ, ਆਪਦਾ ਪੱਖ ਰੱਖਦੇ ਆ, ਪਰ ਅੱਜ ਭਰੀ ਅਦਾਲਤ ਦੇ ਵਿੱਚ ਇਹਨਾਂ ਤੇ ਹਮਲਾ ਹੁੰਦਾ ਜ਼ੋਰਦਾਰ ਤਰੀਕੇ ਦੇ ਨਾਲ। ਮੇਰਾ ਇਹ ਵੀ ਮੰਨਣਾ ਕਿ ਜਿਸ ਤਰ੍ਹਾਂ ਇਹਨਾਂ ਨੂੰ ਬਚਾਇਆ ਜਾ ਸਕਦਾ ਸੀ, ਉੱਥੇ ਮੌਜੂਦ ਲੋਕਾਂ ਦੇ ਵੱਲੋਂ ਉਸ ਤਰ੍ਹਾਂ ਬਚਾਇਆ ਵੀ ਨਹੀਂ ਗਿਆ, ਕਾਰਨ ਚਾਹੇ ਕੁਝ ਵੀ ਹੋਵੇ। ਇਹਨਾਂ ਨਾਲ ਗੱਲਬਾਤ ਕਰਨ ਨਾਲ ਇਹੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਕ ਕੇਸ ਦੇ ਵਿੱਚ ਇੰਨਾ ਖੁੱਲ੍ਹ ਕੇ ਸਾਹਮਣੇ ਆਉਣਾ, ਮੀਡੀਆ ਦੇ ਸਾਹਮਣੇ ਆਪਦਾ ਪੱਖ ਰੱਖਣਾ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ। ਕਿਉਂ ਇਹ ਮਜਬੂਰ ਹੋਏ ਆ ਇਸ ਥਾਂ ਤੇ ਪਹੁੰਚਣ ਦੇ ਲਈ? ਸਤਿ ਸ਼੍ਰੀ ਅਕਾਲ ਮੈਮ, ਤੁਹਾਡਾ ਨਾਮ ਕੀ ਹੈ?
ਗੁਰਮੀਤ ਕੌਰ।
ਤੁਸੀਂ ਕੱਲ੍ਹ ਵੀ ਸਾਹਮਣੇ ਆਏ ਹੋ, ਪੂਰਾ ਤੁਸੀਂ ਸਾਰਾ ਦੱਸਿਆ, ਇਹ ਕਹਾਣੀ ਦੱਸੀ ਆ। ਅੱਜ ਅਦਾਲਤ ਦੇ ਵਿੱਚ ਹਮਲਾ ਹੁੰਦਾ ਤੁਹਾਡੇ ਤੇ, ਇਹ ਹਮਲਾ ਕਿਹਨੇ ਕਰਿਆ ਗਾ?
ਮੈਂ 2022 'ਚ ਰੌਲਾ ਪਾਈ ਜਾਂਦੀ ਸੀ। ਬਲਵਿੰਦਰ ਸਿੰਘ ਜੋ ਸੋਨੂ ਹੈ, ਉਹਨੇ ਸਾਨੂੰ 2022 ਦਾ ਘਰੋਂ ਕੱਢ ਰੱਖਿਆ ਮੇਰੇ ਦੋਨੋਂ ਬੇਟੀਆਂ ਸਮੇਤ। ਜਦੋਂ Amandeep Kaur ਚਿੱਟਾ ਵੇਚਦੀ ਫੜੀ ਗਈ ਹੈ ਥਾਰ ਗੱਡੀ ਦੇ ਵਿੱਚ, ਉਹਦੇ ਨਾਲ ਰਿਲੇਸ਼ਨਸ਼ਿਪ 'ਚ ਰਹਿੰਦਾ ਸੀਗਾ। ਮੈਂ 2022 ਦੀ ਪ੍ਰਸ਼ਾਸਨ ਕੋਲ ਤੁਰੀ ਫਿਰਦੀ ਸੀ ਮੇਰੇ ਦੋਨੋਂ ਬੱਚਿਆਂ ਨੂੰ ਲੈ ਕੇ, ਮੈਨੂੰ ਇਨਸਾਫ ਦਿਓ, ਮੇਰੇ ਕੋਲ ਘਰ ਨਹੀਂ ਗਾ, ਇਹ ਚਿੱਟਾ ਵੇਚਦਾ, ਮੇਰੀ ਕਿਸੇ ਨੇ ਨਹੀਂ ਸੁਣੀ। ਪਰਸੋਂ ਦੀ ਇਹ ਲੇਡੀਜ਼ ਫੜੀ ਗਈ ਹੈ ਚਿੱਟੇ। ਮੈਂ ਆਪਦੇ ਵਕੀਲ ਕੋਲ ਆਈ ਸੀਗੀ ਕਿਉਂਕਿ ਮੇਰਾ ਕੋਰਟ ਦੇ ਵਿੱਚ ਖਰਚੇ ਦਾ ਕੇਸ ਚੱਲਦਾ ਸੀ। ਵਕੀਲ ਸਰ ਨੇ ਮੈਨੂੰ ਕਿਹਾ ਸੀਗਾ ਤੁਸੀਂ ਕੋਲ ਜਿਹੜੀਆਂ ਪਿੱਛੇ ਫੀਸਾਂ ਭਰੀਆਂ ਸੀ ਉਹ ਰਸੀਦਾਂ ਲੈ ਕੇ ਮੇਰੇ ਕੋਲ ਆਇਆ ਜੇ। ਅਸੀਂ ਉਹ ਦੇਣ ਆਏ ਸੀਗੇ ਤੇ ਬਲਵਿੰਦਰ ਸਿੰਘ ਮੌਕੇ ਤੇ ਉੱਤੇ ਮੈਂ, ਕਿਉਂਕਿ ਮੈਂ ਕੱਲ੍ਹ ਦੀ ਵੀਡੀਓ ਦੇ ਵਿੱਚ ਉਹਦਾ ਨਾਮ ਲੈ ਰਹੀ ਸੀਗੀ ਵੀ ਉਹ ਵੀ ਬਰਾਬਰ ਵਿੱਚ ਭਾਗੀਦਾਰ ਹੈ ਚਿੱਟਾ ਵੇਚਣ ਦੇ। ਸ਼ਰੇਆਮ ਕੋਰਟ ਦੇ ਵਿੱਚ ਉਹਨੇ ਮੇਰੇ ਨਾਲ ਇੰਨੀ ਹੱਥਾਪਾਈ ਕੀਤੀ, ਮੇਰੇ ਥੱਪੜ ਮਾਰੇ, ਮੇਰਾ ਫੋਨ ਤੋੜਤਾ। ਉੱਥੇ ਮੁਲਾਜ਼ਮ ਵੀ ਖੜੇ ਸੀਗੇ, ਲੋਕ ਵੀ ਖੜੇ ਸੀ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ, ਨਾ ਕਿਸੇ ਨੇ ਛੁਡਾਇਆ ਗਾ। ਇੰਨੀ ਦੁਨੀਆ ਦੇ ਵਿੱਚ ਉਹਨਾਂ ਨੇ ਮੇਰੇ ਥੱਪੜ ਮਾਰਿਆ, ਮੇਰਾ ਗਲਾ ਫੜਿਆ, ਮੇਰਾ ਫੋਨ, ਮੇਰੀ ਬੇਟੀ ਵੀ ਸੀਗੀ, ਮੇਰੀ ਤੋਂ ਛੋਟੀ ਬੇਟੀ ਵੀ ਸੀ, ਪਰ ਪੁਲਿਸ ਵਾਲੇ ਮੌਕੇ ਤੇ ਕੋਲ ਖੜੇ ਰਹੇ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ, ਨਾ ਕਿਸੇ ਨੇ ਛੁਡਾਇਆ, ਨਾ ਹੀ ਉਹਨੂੰ ਕਿਸੇ ਨੇ ਅਰੈਸਟ ਕੀਤਾ ਗਾ। ਮੈਂ ਕੱਲ੍ਹ ਦੀ ਕਹੀ ਜਾਂਦੀ ਸੀ ਸਾਨੂੰ ਕੁਛ ਹੋ ਜਾਊਗਾ, ਬਲਵਿੰਦਰ ਸਿੰਘ ਬਾਹਰ ਤੁਰਿਆ ਫਿਰਦਾ, ਕੌਣ ਜ਼ਿੰਮੇਵਾਰ ਜੇ ਸਾਨੂੰ ਕੋਈ ਗੱਲਬਾਤ ਹੋ ਗਈ ਤਾਂ।
ਨਰੇਸ਼ ਵੀਰਾ ਜਿਹੜੇ ਪੱਤਰਕਾਰ ਆ, ਉਹਨਾਂ ਦੇ ਮੈਂ ਤਾਂ ਉਹਨਾਂ ਤੋਂ ਮੋਬਾਇਲ 'ਚ ਹੀ ਦੇਖਿਆ, ਤੁਹਾਡੀ ਬੇਟੀ ਨੇ ਹੌਸਲਾ ਕੀਤਾ ਸਗੋਂ ਲੋਕਾਂ ਨਾਲੋਂ, ਪੁਲਿਸ ਨਾਲੋਂ ਤਾਂ ਵੱਧ ਉਸ ਥਾਂ।
ਮੇਰੇ ਬੇਟੀਆਂ ਦੇਖਦੇ ਆਂਦੇ ਮੇਰੀ ਮਾਂ ਕਿੰਨਾ ਸੰਘਰਸ਼ ਕਰ ਦਿੰਦੀ। 2022 ਦੇ ਅਸੀਂ ਧੱਕੇ ਖਾਂਦੇ ਆ ਰਹੇ ਹਾਂ। ਮੈਂ 2022 ਦੀ ਕੋਰਟ ਕਚਹਿਰੀਆਂ 'ਚ ਤੁਰੀ ਫਿਰਦੀ ਹਾਂ, ਪ੍ਰਸ਼ਾਸਨ ਕੋਲ ਤੁਰੀ ਫਿਰਦੀ ਹਾਂ, ਮੈਨੂੰ ਕਿਸੇ ਨੇ ਸਹਾਰਾ ਨਹੀਂ ਲਾਇਆ ਗਾ, ਲੋਕਾਂ ਨੇ ਵੀ ਨਹੀਂ ਸਹਾਰਾ ਲਾਇਆ ਗਾ। ਮੇਰੀ ਬੇਟੀ ਨੇ ਵੀ ਦੇਖਿਆ ਅੱਜ, ਮੇਰੀ ਬੇਟੀ ਪਹਿਲਾਂ ਵੀ ਮੇਰੇ ਨਾਲ ਮਾਰ ਕੁਟਾਈ ਕਰਦਾ ਸੀ ਤੇ ਅੱਜ ਵੀ ਦੇਖ ਲਓ ਮੇਰੀ ਬੇਟੀਆਂ ਵੀ ਸੀਗੀਆਂ, ਸਾਰੀ ਪਬਲਿਕ ਸੀ, ਪਬਲਿਕ ਦੇ ਸਾਹਮਣੇ ਮੇਰੇ ਨਾਲ ਹੱਥਾਪਾਈ ਕਰ ਰਿਹਾ ਗਾ। ਤੇ ਫਿਰ ਬੱਚਿਆਂ ਨੂੰ ਤਾਂ ਗੁੱਸਾ ਆਊਗਾ ਨਾ, ਪਤਾ ਉਹਨਾਂ ਨੂੰ ਇਸ ਜਨਾਨੀ ਜੋ ਪਕੜੀ ਗਈ ਹੈ ਵੀ ਉਹਨੇ ਸਾਡੇ ਨਾਲ ਕੀ ਕੁਛ ਕੀਤਾ, ਸਾਡਾ ਘਰ ਉਜਾੜਤਾ। ਅੱਜ ਇਹਨਾਂ ਦਾ ਪਿਓ ਆ ਮੇਰੀ ਮਾਂ ਨੂੰ ਮਾਰੀ ਜਾਂਦਾ ਸ਼ਰੇਆਮ, ਤੇ ਬੱਚੇ ਦੇਖ ਕੇ ਪਰ ਕਰਨਗੇ, ਰੌਲਾ ਪਾਉਣਗੇ ਹੀ ਨਾ।
ਭੈਣੇ, ਤੁਸੀਂ ਪਹਿਲਾਂ ਵੀ ਇਹ ਗੱਲ ਲੈ ਕੇ ਗਏ ਹੋਵੋਗੇ ਇੱਥੇ ਅਫਸਰਾਂ ਦੇ ਕੋਲੇ ਜਾਂ ਜਿਹੜੇ ਵੀ ਮੌਕੇ ਦੇ ਅਧਿਕਾਰੀ ਹੁੰਦੇ ਆ ਵੀ ਭਾਈ ਆਹ ਕੁਛ ਇਹ ਦੋਨੇ ਜਣੇ ਮਿਲ ਕੇ ਕਰ ਰਹੇ ਆ, ਇਹਨਾਂ ਨੂੰ ਕਿਸੇ ਵੀ ਢੰਗ ਨਾਲ ਰੋਕੋ।
ਬਹੁਤ ਜੀ, ਮੈਂ 2022 ਦੀ ਤੁਰੀ ਫਿਰਦੀ ਆ। ਮੈਂ ਭਗਵੰਤ ਮਾਨ ਦੇ ਕੋਲ ਵੀ ਜਾਂਦੀ ਰਹੀ ਹਾਂ। ਸਵੇਰੇ 4 ਵਜੇ ਅਸੀਂ ਜਾਣਾ, ਮੈਂ ਦੋਵੇਂ ਬੱਚਿਆਂ ਨੂੰ ਲੈ ਕੇ ਤੜਕੇ ਵਾਲੀ ਬੱਸ ਬਹਿਣਾ, ਸਵੇਰ ਜਾ ਕੇ 10 ਵਜੇ ਪਹੁੰਚਣਾ, ਸ਼ਾਮ ਨੂੰ ਰਾਤੀ 10-11 ਵਜੇ ਘਰੇ ਆਉਂਦੀ ਹੁੰਦੀ ਸੀ। ਮੇਰੀ ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਵੀ ਨਹੀਂ ਸੁਣੀ ਮੇਰੀ।
ਉਦੋਂ ਵੀ ਮੈਂ ਜਿੰਨਾ ਤੱਕ ਜ਼ਹਿਰੀਲੀ ਚੀਜ਼ ਖਾ ਕੇ ਮਰਨ ਦੀ ਕੋਸ਼ਿਸ਼ ਨਹੀਂ ਕੀਤੀ, ਮੇਰੇ ਕੋਲ ਕੋਈ ਸਾਧਨ ਨਹੀਂ ਸੀ। 2 ਮਹੀਨੇ ਮੈਂ ਧੱਕੇ ਖਾਂਦੀ ਰਹੀ ਹਾਂ ਉਹਨਾਂ ਤੱਕ, ਉਦੋਂ ਵੀ ਇਹਨਾਂ ਨੇ ਪਰਚਾ ਨਹੀਂ ਕੱਟਿਆ ਗਾ। ਉਸ ਟਾਈਮ ਵੀ ਇਸ ਲੇਡੀਜ਼ ਨੂੰ ਇਹ ਲੇਡੀਜ਼ ਫਰਾਰ ਹੋ ਗਈ ਸੀ ਮੌਕੇ 'ਤੇ, ਮੇਰੀ ਸੁਣਵਾਈ ਨਹੀਂ ਕੀਤੀ ਗਈ ਗੀ ਕਿਉਂਕਿ
ਤੁਸੀਂ ਇੰਨੀਆਂ ਜਦੋਂ ਦਰਖਾਸਤਾਂ ਦਿੱਤੀਆਂ, ਐਸਾ ਇਸ ਔਰਤ 'ਚ ਕੀ ਸੀ ਵੀ ਉਹਨੂੰ ਕੋਈ ਹੱਥ ਹੀ ਨਹੀਂ ਪਾ ਰਿਹਾ ਸੀਗਾ? ਇੰਨਾ ਇੰਨਾ ਲੰਮਾ ਸਮਾਂ ਕਿਉਂ ਲੰਘਾਇਆ ਗਿਆ?
ਨਾ ਇੱਥੇ ਦੇਖੋ, ਹੁਣ ਕਚਹਿਰੀ ਵਿੱਚ ਮੁਲਾਜ਼ਮ ਖੜੇ ਸੀ, ਮੇਰੇ ਨਾਲ ਇੰਨੀ ਹੱਥਾ ਪਾਈ ਹੋਈ, ਉਹਨਾਂ ਨੇ ਕਿਸੇ ਨੇ ਬਚਾਇਆ? ਐਵੇਂ ਹੀ ਉਹ ਲੇਡੀਜ਼ ਜਦੋਂ ਦੀ ਇਹ ਕੰਮ ਸ਼ੁਰੂ ਕੀਤਾ ਹੋਇਆ, ਇਹਦੇ ਨਾਲ ਲਿੰਕ 'ਚ ਆਈ ਹੈ 2022 ਦੀ। ਮੇਰੇ ਘਰ ਵਾਲੇ ਨਾਲ ਇਹਦੇ ਲਿੰਕ ਸੀਗੇ ਉੱਤੇ, ਬਹੁਤ ਵੱਡੇ ਵੱਡੇ ਲਿੰਕ ਸੀਗੇ, ਇਸ ਕਰਕੇ ਇਹਨੂੰ ਕੋਈ ਵੀ ਹੱਥ ਨਹੀਂ ਪਾਉਂਦਾ ਸੀਗਾ। ਜਿੱਥੇ ਵੀ ਦਰਖਾਸਤਾਂ ਲਾਉਂਦੇ ਸੀ, ਥੱਲੇ ਆ ਜਾਂਦੀਆਂ ਸੀ। ਮੈਨੂੰ ਬੁਲਾਇਆ ਜਾਂਦਾ ਸੀ, ਇਹਨੂੰ ਬੁਲਾਉਂਦੇ ਨਹੀਂ ਸੀ। ਘਰੇਲੂ ਘਰੇਲੂ ਕਹਿ ਕੇ ਜੀ, ਘਰੇਲੂ ਹੈ, ਮੀਆਂ ਬੀਬੀ ਦਾ ਕਹਿ ਕੇ ਜੀ ਸਾਨੂੰ ਬਾਹਰ ਕੱਢ ਦਿੰਦੇ ਸੀ।
ਚਿੱਟਾ ਵੇਚਣਾ ਤਾਂ ਘਰੇਲੂ ਕੇਸ ਨਹੀਂ ਹੋ ਸਕਦਾ। ਤੁਹਾਡਾ ਆਪਦੇ ਘਰ ਵਾਲੇ ਨਾਲ ਰਿਲੇਸ਼ਨ ਘਰੇਲੂ ਹੋ ਸਕਦਾ, ਉਹਦਾ ਕਿਸੇ ਨਾਲ ਰਹਿਣਾ ਨਾ ਰਹਿਣਾ ਘਰੇਲੂ ਹੋ ਸਕਦਾ, ਉਹਦਾ ਨਿੱਜੀ ਆ, ਅਸੀਂ ਵੀ ਮੰਨਦੇ ਹਾਂ, ਸੁਪਰੀਮ ਕੋਰਟ ਦੇ ਫੈਸਲੇ ਤੱਕ ਨੂੰ ਮੰਨਦੇ ਹਾਂ, ਪਰ ਚਿੱਟਾ ਵੇਚਣਾ ਜੇ ਤੁਸੀਂ ਕਹਿ ਰਹੇ ਹੋ, ਇਹਦੀ ਤਾਂ ਜਾਂਚ ਕਰਨੀ ਹੀ ਬਣਦੀ ਸੀ।
ਨਹੀਂ ਕੀਤੀ ਜੀ, ਨਹੀਂ ਕੀਤੀ, ਕਿਉਂਕਿ ਜਿਹੜੇ ਇਹਦੇ ਨਾਲ ਮਿਲੇ ਹੋਏ ਸੀ ਉਹਨਾਂ ਦੇ ਵੀ ਰਾਜ ਖੁੱਲ੍ਹਦੇ ਸੀ। ਜੇ ਇਹ ਕਰੋੜਾਂ ਦੀ ਕੋਠੀਆਂ ਬਣਾ ਸਕਦੀ ਹੈ ਤੇ ਉਹ ਵੀ ਕਰੋੜਾਂ ਦੀ ਕੋਠੀਆਂ ਬਣਾ ਕੇ ਬੈਠੇ ਹੋਏ ਨੇ। ਇਹ ਇਹਨੂੰ ਆਗੂ ਕੀਤਾ ਸੀ, ਉਹ ਆਪ ਆਗੂ ਸੀ, ਮੈਨੂੰ ਨਹੀਂ ਪਤਾ ਗਾ, ਪਰ ਇਹਦੇ ਨਾਲ ਮਿਲੀ ਭਗਤ ਸੀਗੀ। ਮੈਂ ਕੱਲ੍ਹ ਦੀ ਪਰਸੋਂ ਦੀ ਕਹੀ ਜਾਂਦੀ ਹਾਂ ਵੀ ਬਹੁਤ ਜਿਹੜੇ ਜਾਣ ਜੁੜੇ ਹੋਏ ਸੀ ਇਹਦੇ, ਇਹ ਮਿਲ ਕੇ ਕੰਮ ਕਰ ਰਹੇ ਸੀਗੇ, ਪਰ ਕੱਲ੍ਹ ਪਰਸੋਂ ਦੇਖ ਲਓ ਫੜੀ ਗਈ ਨਾ ਚਿੱਟੇ ਸਮੇਤ। ਮੈਂ ਉਦੋਂ ਦੀ ਰੌਲਾ ਪਾਉਂਦੀ ਸੀ, ਉਦੋਂ ਵੀ ਇਹਨਾਂ ਨੇ ਸੁਣੀ ਨਹੀਂ ਗੀ, ਤੇ ਪਰਸੋਂ ਦੇਖ ਲਓ ਰੰਗੇ ਹੱਥੀਂ ਫੜੀ ਗਈ ਹੈ, ਚਿੱਟਾ ਵੇਚਦੀ ਹੋਈ ਏ।
ਮੈਂ ਹੁਣ ਇਹ ਤੋਂ ਵੱਧ ਨਾ ਤਾਂ ਬੋਲਣ ਨੂੰ ਆ ਮੇਰੇ ਕੋਲੇ, ਨਾ ਪੁੱਛਣ ਨੂੰ, ਪਰ ਗੱਲ ਸਿਰਫ ਇਸ ਪੂਰੇ ਕੇਸ ਦੇ ਵਿੱਚ ਇੰਨੀ ਆ ਕਿ ਇੱਕ ਤਾਂ ਡੋਮੈਸਟਿਕ ਵਾਇਲੈਂਸ, ਘਰੇਲੂ ਹਿੰਸਾ, ਔਰਤ ਤੇ ਹੱਥ ਚੱਕਣਾ ਬਿਲਕੁਲ ਕਿਸੇ ਦਾ ਨਿੱਜੀ ਮਸਲਾ ਨਹੀਂ, ਇਹ ਸਮਾਜ ਤੇ ਕਾਨੂੰਨ ਦਾ ਮਸਲਾ। ਦੂਸਰਾ, ਜੇ ਕੋਈ ਚਿੱਟੇ ਵਰਗਾ ਯਾਰ ਸਾਡੀਆਂ ਨਸਲਾਂ ਜਿਹਦੇ ਨਾਲ ਤਬਾਹ ਹੋ ਰਹੀਆਂ ਸੀ, ਉਸ ਨੂੰ ਲੈ ਕੇ ਵੀ ਜੇ ਟਾਈਮ ਲੱਗ ਰਿਹਾ ਤੇ ਸਾਡੇ ਲਈ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ।